ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਸਭ ਤੋਂ ਪਹਿਲਾਂ ਸਾਰੇ ਜਿੰਨੇ ਵੀ ਮੇਰੇ ਚਾਹਣ ਵਾਲੇ ਦਰਸ਼ਕ ਨੇ, ਉਹਨਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਨਵਾਂ ਸਾਲ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਹੱਸਦੇ ਖੇਡਦੇ ਰਹੋ, ਤਰੱਕੀਆਂ ਮਾਣੋ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਇੰਪੋਰਟੈਂਟ ਡਿਸਕਸ਼ਨ ਕਰਨੇ ਹੈ ਕਿ 2024 ਤੋਂ ਬਾਅਦ 2025 ਕਿੰਨਾ ਬਦਲਿਆ ਹੋਇਆ ਹੋਵੇਗਾ। ਗੱਲ ਕਰਨੀ ਆਪਾਂ ਵਿਜ਼ਿਟਰ ਟੂਰਿਸਟ ਮਾਮਲੇ ਦੇ ਵਿੱਚ 2025 ਕਿੰਨਾ ਬਦਲਿਆ, ਗੱਲ ਕਰਨੀ ਹੈ ਸਟੂਡੈਂਟ Visa ਦੇ ਮਾਮਲੇ ਦੇ ਵਿੱਚ 2025 ਕਿੰਨਾ ਬਦਲਿਆ, ਨਾਲ ਦੀ ਨਾਲ ਹੀ ਵਰਕ ਪਰਮਿਟ ਤੇ PR express entry ਦੀ ਗੱਲ ਕਰ ਲਈਏ, ਪੀਐਨਪੀਸ ਦੀ ਗੱਲ ਕਰ ਲਈਏ ਜਾਂ ਨਵੇਂ ਹੋਰ ਜਿੰਨੇ ਵੀ ਪ੍ਰੋਗਰਾਮ ਐਕਸਪ੍ਰੈਸ ਐਂਟਰੀ ਦੇ ਰਿਲੇਟਡ ਚੱਲਦੇ ਨੇ ਕੈਨੇਡਾ ਦੇ ਵਿੱਚ, ਉਹਨਾਂ ਸਾਰਿਆਂ ਬਾਰੇ ਡਿਸਕਸ਼ਨ ਜਿਹੜਾ ਹੈ ਉਹ ਅੱਜ ਦੀ ਵੀਡੀਓ ਦੇ ਵਿੱਚ ਕਰਨਾ ਹੈ ਕਿ 2025 ਦੇ ਵਿੱਚ ਕੀ ਤਰੀਕਾ, ਕੀ ਢੰਗ, ਕੀ ਉਹ ਸਲੀਕਾ ਹੋਵੇਗਾ ਜਿਸ ਦੇ ਨਾਲ ਤੁਹਾਨੂੰ ਈਜ਼ੀ PR ਮਿਲ ਸਕੇ, ਜਿਹਦੇ ਵਿੱਚ ਤੁਸੀਂ ਕੈਨੇਡਾ ਦੇ ਵਿੱਚ ਸੈੱਟ ਕਿਵੇਂ ਹੋ ਸਕਦੇ ਹੋ। ਕੋਈ ਵੀ ਤੁਹਾਡਾ TRV ਹੈ, ਭਾਵੇਂ ਤੁਸੀਂ ਵਿਜ਼ਟਰ ਟੂਰਿਸਟ ਵੀਜ਼ੇ ਤੇ ਹੋ, ਭਾਵੇਂ ਸਟੂਡੈਂਟ ਵੀਜ਼ੇ ਤੇ ਹੋ, ਭਾਵੇਂ ਤੁਸੀਂ ਵਰਕ ਪਰਮਿਟ ਤੇ ਹੋ, ਤੁਸੀਂ ਕਿੱਦਾਂ ਕੈਨੇਡਾ ਦੇ ਵਿੱਚ ਸੈਟਲ ਹੋ ਸਕਦੇ ਹੋ ਤੇ ਕੀ ਨਵਾਂ ਪਾਥਵੇ ਹੋਵੇਗਾ 2025 ਦੇ ਲਈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਨਾ ਹੈ। ਸੋ ਪੂਰੇ 2024 ਤੋਂ ਬਾਅਦ 25 ਚ ਕੀ ਕੁਝ ਬਦਲਣ ਵਾਲਾ ਹੈ, ਕੀ ਕੁਝ ਬਦਲਿਆ ਹੈ, ਉਸ ਬਾਰੇ ਡਿਸਕਸ਼ਨ ਕਰਨਾ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਥੋੜੀ ਲੰਮੀ ਵੀਡੀਓ ਹੋਣੀ ਹੈ, ਪਰ ਅੱਜ ਦੀ ਵੀਡੀਓ ਜੇਕਰ ਤੁਸੀਂ 2024 ਚੰਗੀ ਤਰ੍ਹਾਂ ਫੋਲੋ ਨਹੀਂ ਕੀਤਾ Immigration ਪ੍ਰੋਸੈਸ ਕੈਨੇਡਾ ਦਾ, ਤਾਂ ਵੀ ਤੁਹਾਨੂੰ ਮੈਨੂੰ ਇੰਜ ਲੱਗਦਾ ਹੈ ਕਿ ਕਾਫੀ ਹੱਦ ਤੱਕ ਕਮਾਂਡ ਹੋ ਜਾਵੇਗੀ ਜੇਕਰ ਅੱਜ ਦਾ ਵੀਡੀਓ ਤੁਸੀਂ ਆਖਰ ਤੱਕ ਦੇਖਦੇ ਹੋ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਜਿਹੜੀ ਚਾਰ ਕੈਟਾਗਰੀ ਦੀ ਗੱਲ ਕਰਨੀ ਹੈ, ਉਹਦੇ ਵਿੱਚ ਆਪਾਂ ਸਟੂਡੈਂਟ, ਵਰਕ, ਵਿਜ਼ਟਰ ਟੂਰਿਸਟ ਤੇ ਐਕਸਪ੍ਰੈਸ ਐਂਟਰੀ ਜਾਂ PR ਦੀ ਗੱਲ ਕਰਨੀ ਹੈ। ਸ਼ੁਰੂਆਤ ਜਿਹੜੀ ਆ ਉਹ ਆਪਾਂ ਸਟੂਡੈਂਟ Visa ਤੋਂ ਕਰਦੇ ਹਾਂ, ਕਿਉਂਕਿ ਮੋਸਟਲੀ ਕੀ ਹੁੰਦਾ ਹੈ ਕਿ ਕੈਨੇਡਾ ਦੇ ਵਿੱਚ ਸਭ ਤੋਂ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਆ ਉਹ ਆਪਣਾ ਭਵਿੱਖ ਬਣਾਉਣ ਵਾਸਤੇ ਜਾਂਦੇ ਆ। ਸੋ ਦੇਰ ਨਹੀਂ ਕਰਦੇ, ਸਭ ਤੋਂ ਪਹਿਲਾਂ ਸਟੱਡੀ ਪਰਮਿਟ ਦੀ ਗੱਲ ਕਰਦੇ ਆ। ਇਹ ਡਾਇਗਰਾਮ ਨੂੰ ਸਮਝਾਉਣਾ ਮੈਂ ਤੁਹਾਨੂੰ। ਸਭ ਤੋਂ ਪਹਿਲਾਂ ਦੇਖੋ, ਸਟੱਡੀ ਪਰਮਿਟ 2024 ਦੋ ਕੈਟਾਗਰੀ ਦਾ ਸੀ, ਜਿਸ ਦੇ ਵਿੱਚ ਇੱਕ Non SDS ਤੇ ਇੱਕ SDS category ਹੁੰਦੀ ਸੀਗੀ। ਹੁਣ ਆਪਾਂ ਉਹਦੇ ਬਿਲਕੁਲ ਡੀਪਲੀ ਉਹਦੇ ਵਿੱਚ ਜਾਵਾਂਗੇ ਤੇ ਬਹੁਤ ਟਾਈਮ ਲੱਗ ਜਾਏਗਾ, ਪਰ ਮੋਟਾ-ਮੋਟੀ ਤੁਹਾਨੂੰ ਦੱਸ ਰਿਹਾ। ਮੋਸਟ ਆਫ ਕੇਸਸ ਜਿਹੜੇ ਇੰਡੀਆ ਤੋਂ ਉਹ SDS category ਚ ਲੱਗਦੇ ਸੀ ਤੇ ਉਹਦਾ ਸਕਸੈਸ ਰੇਟ ਵੀ ਬਹੁਤ ਜ਼ਿਆਦਾ ਸੀਗਾ। ਹੁਣ ਇਹ ਕੈਟਾਗਰੀਆਂ ਖਤਮ ਕਰ ਦਿੱਤੀਆਂ ਗਈਆਂ ਤੇ ਨਾਰਮਲ ਜਨਰਲ ਸਟੱਡੀ ਪਰਮਿਟ ਜਿਹੜਾ ਉਹੀ ਰਹਿ ਗਿਆ। ਉਹਦੇ ਅੰਡਰ ਕੀ ਹੈ ਕਿ ਹੁਣ ਤੁਸੀਂ ਫੀ GIC fund, ਜਿਹੜਾ ਮੇਨ ਰੌਲਾ ਹੁੰਦਾ ਹੈ ਸਟੱਡੀ ਪਰਮਿਟ ਦੇ ਕੇਸ ਦੇ ਵਿੱਚ, ਉਹਦੀ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ। ਤੁਸੀਂ ਪਹਿਲਾਂ ਜਦੋਂ SDS case ਸੀਗਾ ਤੇ ਉਦੋਂ ਆਪਾਂ ਪੂਰੇ ਸਾਲ ਦੀ ਫੀਸ ਜਮ੍ਹਾਂ ਕਰਨੀ ਹੁੰਦੀ ਸੀ, GIC ਪੇ ਕਰਨੀ ਹੁੰਦੀ ਸੀ, ਤਾਂ ਹੀ ਆਪਾਂ ਫਾਈਲ ਲਗਾ ਸਕਦੇ ਸੀ SDS category 'ਚ, ਪਰ ਹੁਣ ਜਨਰਲ ਹੈ, ਸੋ Non SDS ਵਾਲੇ ਰੂਲ ਵੀ ਹੈ ਕਹਿ ਸਕਦੇ ਹੋ ਤੁਸੀਂ। ਹੁਣ ਤੁਸੀਂ ਫੀਸ ਅੱਧੀ ਕਰੋ, ਥੋੜੀ ਕਰੋ, ਪੂਰੀ ਕਰੋ, ਕੋਈ ਫਰਕ ਨਹੀਂ ਪੈਂਦਾ। GIC ਭਰੋ ਨਾ ਭਰੋ, ਕੋਈ ਫਰਕ ਨਹੀਂ ਪੈਂਦਾ, ਫੰਡਸ ਤੁਸੀਂ ਦਿਖਾਉਣੇ ਆ। ਯਾਨੀ ਕਿ ਓਵਰਆਲ ਜੇਕਰ ਇਹਨਾਂ ਤਿੰਨਾਂ ਨੂੰ ਆਪਾਂ ਇੱਕ ਛੋਟੇ ਵਰਡ ਦੇ ਵਿੱਚ ਸਮਝਾਈਏ ਤਾਂ ਤੁਸੀਂ 2 ਸਾਲ ਦਾ ਜੇਕਰ ਕੋਰਸ ਹੈ ਤਾਂ ਪੂਰੀ ਫੀਸ 2 ਸਾਲ ਦੀ ਕਿੱਦਾਂ ਭਰ ਸਕਦੇ ਹੋ ਤੇ ਉੱਥੇ ਜਿਹੜੇ ਲਿਵਿੰਗ ਕਾਸਟ ਉਹਨੂੰ ਕਿੱਦਾਂ ਮੈਨੇਜ ਕਰ ਸਕਦੇ ਹੋ। ਜਾਂ ਤਾਂ ਉਹਦੇ ਬਰਾਬਰ ਪ੍ਰੋਪਰ ਫੰਡ ਸ਼ੋਅ ਕਰ ਦਿਓ ਜਾਂ ਪੂਰੇ ਸਾਲ ਦੀ ਫੀਸ ਜਮ੍ਹਾਂ ਕਰ ਦਿਓ, GIC ਪੇ ਕਰ ਦਿਓ, ਉਸ ਤੋਂ ਬਾਅਦ ਫੰਡ ਸ਼ੋਅ ਕਰ ਦਿਓ ਤੇ ਇੰਟਾਇਰ ਸਟੱਡੀ ਜਿਹੜੀ ਹੈ ਉਸ ਦੌਰਾਨ ਤੁਸੀਂ ਬਿਨਾਂ ਕੰਮ ਕਰੇ ਕਿੱਦਾਂ ਸਰਵਾਈਵ ਕਰ ਸਕਦੇ ਹੋ, ਇਹਨੂੰ ਐਕਸਪਲੇਨ ਕਰ ਦਿਓ ਤਾਂ ਤੁਹਾਡਾ 2025 ਚ Visa ਆ ਜਾਊਗਾ। ਜੇ ਤੁਸੀਂ ਇਹ 'ਚ ਫੇਲ ਹੋ ਜਾਂਦੇ ਹੋ ਤਾਂ Visa ਆਉਣ ਦੇ ਚਾਂਸਸ ਘਟ ਜਾਣਗੇ। ਹੁਣ ਇਹਦੇ ਵਿੱਚ ਆਪਾਂ GIC, funds ਇਹਨਾਂ ਦੀ ਗੱਲ ਤੇ ਕਰ ਲਈ, ਪਰ ਸਟੱਡੀ ਦੇ ਕੇਸ ਦੇ ਵਿੱਚ ਹੁਣ ਕੋਰਸ ਤੇ ਕੋਰਸ ਪ੍ਰੋਗਰੈਸ਼ਨ ਇਹ ਬਹੁਤ ਵੱਡਾ ਰੋਲ ਪਲੇ ਕਰਨਗੇ, ਕਿਉਂਕਿ ਜਿਹੜਾ ਹੁਣ ਤੁਸੀਂ ਕੋਰਸ ਲੈਣਾ ਹੈ, ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਭਈ ਕੋਰਸ ਤੁਹਾਡੀ ਸਟੱਡੀ ਦੇ ਨਾਲ ਅਲਾਈਨ ਹੋਵੇ। Then ਤੁਹਾਡੀ ਸਟੱਡੀ ਜਿਹੜੀ ਹੁਣ ਤੱਕ ਦੀ ਹੈ, ਨੈਕਸਟ ਕੋਰਸ ਜਿਹੜਾ ਲਿਆ ਹੈ ਉਹ ਕਿੱਦਾਂ ਪ੍ਰੋਗਰੈਸਿਵ ਹੋ ਸਕਦਾ ਹੈ, ਇਹਨੂੰ ਕਿੱਦਾਂ ਐਕਸਪਲੇਨ ਕਰਨਾ ਹੈ, ਉਹ ਜ਼ਰੂਰੀ ਹੈ। ਜੇਕਰ ਕੋਰਸ ਰਿਲੀਵੈਂਟ ਹੈ ਬਟ ਉਹ 'ਚ ਪ੍ਰੋਗਰੈਸ਼ਨ ਨਹੀਂ ਦਿਖ ਰਿਹਾ ਤਾਂ ਪ੍ਰੋਬਲਮ ਹੋ ਸਕਦੀ ਹੈ। ਉਸ ਤੋਂ ਇਲਾਵਾ ਕੋਰਸ ਲੈਣ ਸਮੇਂ ਆਪਾਂ ਧਿਆਨ ਰੱਖਣਾ ਕਿ ਕੀ ਉਸ ਕੋਰਸ ਦੇ ਵਿੱਚ PGWP, post graduate work permit ਹੈਗਾ ਜਾਂ ਨਹੀਂ ਹੈਗਾ, ਇਸ ਚੀਜ਼ ਦਾ ਧਿਆਨ ਰੱਖਣਾ। ਸਿਰਫ PGWP ਤੱਕ ਹੀ ਚੀਜ਼ਾਂ ਸੀਮਿਤ ਨਹੀਂ ਹੋਣੀਆਂ ਚਾਹੀਦੀਆਂ, ਉਹ ਕੋਰਸ ਇਨ ਡਿਮਾਂਡ ਹੋਣਾ ਚਾਹੀਦਾ ਹੈ ਤਾਂ ਕਿ ਤੁਹਾਡਾ PR ਤੱਕ ਦਾ ਪਾਥਵੇ ਉਹਦੇ ਨਾਲ ਬਣ ਸਕੇ। ਹੁਣ ਜਿਹੜਾ ਕਾਲਜ ਹੈ ਉਹ ਸਿਰਫ ਤੁਸੀਂ ਪਬਲਿਕ ਕਾਲਜ ਲੈਣਾ ਹੈਗਾ, ਪ੍ਰਾਈਵੇਟ ਕਾਲਜ ਨੂੰ ਬਿਲਕੁਲ ਹੱਥ ਨਹੀਂ ਲਗਾਉਣਾ। ਗੌਰਮੈਂਟ ਤੇ ਪਬਲਿਕ ਕਾਲਜ ਯੂਨੀਵਰਸਿਟੀ ਤੋਂ ਇਲਾਵਾ ਤੀਜੇ ਵੱਲ ਨਹੀਂ ਜਾਣਾ ਹੈਗਾ, ਜੇ ਜਾਂਦੇ ਹੋ ਤਾਂ ਤੁਹਾਡਾ ਨੁਕਸਾਨ ਹੈਗਾ। ਚਲੋ ਜੀ, ਸਟੱਡੀ ਪਰਮਿਟ ਤੋਂ ਬਾਅਦ ਆਪਾਂ ਵਰਕ ਪਰਮਿਟ ਵਾਲੇ ਪਾਸੇ ਆ ਜਾਂਦੇ ਹਾਂ। ਵਰਕ ਪਰਮਿਟ ਦੋ ਤਰ੍ਹਾਂ ਦਾ ਹੁੰਦਾ ਹੈ ਕੈਨੇਡਾ ਦੇ ਵਿੱਚ, ਇੱਕ ਕਲੋਜ਼ ਤੇ ਇੱਕ open work permit. Close work permit LMIA ਵਾਲੇ ਨੂੰ ਕਹਿੰਦੇ ਆ ਤੇ ਓਪਨ ਵਰਕ ਪਰਮਿਟ ਜਦੋਂ ਕੈਨੇਡਾ ਵਿੱਚ ਤੁਹਾਡੀ ਸਟੱਡੀ ਪੂਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਤੁਹਾਨੂੰ PGWP ਮਿਲਦਾ ਉਹਨੂੰ ਕਹਿੰਦੇ ਆ, ਜਾਂ ਫਿਰ ਸਪਾਊਸ ਓਪਨ ਵਰਕ ਪਰਮਿਟ, ਯਾਨੀ ਕਿ ਤੁਹਾਡਾ ਸਪਾਊਸ ਕੈਨੇਡਾ ਦੇ ਵਿੱਚ ਤੁਹਾਨੂੰ ਜੁਆਇਨ ਕਰਦਾ ਹੈ ਤਾਂ ਉਹਨੂੰ ਸਪਾਊਸ ਓਪਨ ਵਰਕ ਪਰਮਿਟ ਮਿਲਦਾ ਹੈ। ਯਾਨੀ ਵਰਕ ਪਰਮਿਟ ਜਿਹੜੇ ਉਹ ਦੋ ਤਰੀਕੇ ਦੇ ਹੁੰਦੇ ਆ। ਹੁਣ ਆਪਾਂ ਕਲੋਜ਼ ਵਰਕ ਪਰਮਿਟ ਦੀ ਪਹਿਲਾਂ ਗੱਲ ਕਰ ਲੈਂਦੇ, ਜਿਹਨੂੰ LMIA, labour market impact assessment ਵਾਲਾ ਵਰਕ ਪਰਮਿਟ ਕਹਿੰਦੇ ਆ। ਉਹਦੇ ਵਿੱਚ ਚੇਂਜ ਕੀ ਹੋਇਆ ਕਿ ਪਹਿਲਾਂ 2-3 ਸਾਲ ਦੀ ਵੈਲਿਡਿਟੀ ਹੁੰਦੀ ਸੀ, ਹੁਣ 1 ਸਾਲ ਦੀ ਵੈਲਿਡਿਟੀ ਰਹੇਗੀ। ਉਸ ਤੋਂ ਇਲਾਵਾ ਮੀਡੀਅਮ ਤੇ ਹਾਈ ਵੇਜ ਦੀ LMIA ਜਿਹੜੀ ਉਹ ਅਪਰੂਵ ਹੋਵੇਗੀ, ਉਹਦੇ ਉੱਤੇ ਤੁਸੀਂ ਕੈਨੇਡਾ ਦਾ ਵਰਕ ਪਰਮਿਟ ਆਪਣਾ ਅਪਰੂਵ ਕਰਾ ਪਾਓਗੇ। ਲੋ ਵੇਜ LMIA ਦਾ ਕੰਮ ਖਤਮ ਹੋ ਚੁੱਕਾ ਹੈ। ਅਨਇੰਪਲੋਇਮੈਂਟ ਰੇਟ ਲੈਸ ਦੈਨ 6% ਹੋਣੀ ਚਾਹੀਦੀ ਹੈ ਜਿਹੜੇ ਏਰੀਆ ਤੋਂ ਤੁਹਾਡੀ LMIA approve ਹੋਈ। ਸੋ ਕਲੋਜ਼ ਵਰਕ ਪਰਮਿਟ ਦੀਆਂ ਇਹ ਕੰਡੀਸ਼ਨਸ ਨੇ। ਹੁਣ ਓਪਨ ਵਰਕ ਪਰਮਿਟ ਵਾਲੇ ਪਾਸੇ ਆ ਜਾਂਦੇ ਆ। PGWP ਦੇ ਲਈ, ਯਾਨੀ ਕਿ ਸਟੱਡੀ ਪੂਰੀ ਹੋਣ ਤੋਂ ਬਾਅਦ, ਹੁਣ ਜਿਹੜਾ ਤੁਸੀਂ 1 ਨਵੰਬਰ ਤੋਂ ਬਾਅਦ ਕੋਰਸ ਲਓਗੇ, ਉਹ ਚ PGWP ਲਈ ਐਲੀਜੀਬਲ ਕੋਰਸ ਹੈ ਤਾਂ ਹੀ ਤੁਹਾਨੂੰ PGWP ਮਿਲੇਗਾ। ਉਸ ਤੋਂ ਇਲਾਵਾ ਹੁਣ ਜੇਕਰ ਤੁਸੀਂ ਆਪਣਾ PGWP, post graduate work permit apply ਕਰਦੇ ਹੋ, ਤੁਹਾਡੇ IELTS ਕਰਨਾ ਪਵੇਗਾ ਤੁਹਾਨੂੰ।
ਉਹਦਾ CLB level 5 ਤੇ CLB level 7 must ਹੈ, ਯੂਨੀਵਰਸਿਟੀ ਤੇ ਕਾਲਜ ਤੇ ਡਿਪੈਂਡ ਕਰਦਾ ਹੈ ਤੇ ਇਨ ਡਿਮਾਂਡ ਸੈਕਟਰ ਹੋਣਾ ਚਾਹੀਦਾ ਹੈ। ਉਸ ਤੋਂ ਆ ਜਾਂਦੇ ਆ spouse open work permit। Spouse open work permit, ਤੁਹਾਡਾ ਹੁਣ ਸਪਾਊਸ ਜਿਹੜਾ ਕੈਨੇਡਾ ਦੇ ਵਿੱਚ, ਉਹਦੇ ਕੋਰਸ ਤੇ ਉਹਦੀ ਕੋਰਸ ਲਿਸਟ ਦੇ ਉੱਤੇ ਡਿਪੈਂਡ ਕਰੇਗਾ ਕਿ ਜੇਕਰ ਉਹ ਤੁਹਾਨੂੰ ਬੁਲਾ ਸਕਦਾ ਤਾਂ ਹੀ ਤੁਸੀਂ ਜਾ ਸਕਦੇ ਹੋ, ਨਹੀਂ ਤੇ ਜਦੋਂ PGWP ਤੇ ਆਏਗਾ ਤਾਂ ਤੁਹਾਨੂੰ ਸਪਾਂਸਰ ਕਰ ਸਕਦਾ ਸਪਾਊਸ ਓਪਨ ਵਰਕ ਪਰਮਿਟ ਵਾਸਤੇ। ਸੋ ਇਹ ਚੇਂਜਸ ਜਿਹੜੇ ਆ ਉਹ ਓਪਨ ਵਰਕ ਪਰਮਿਟ ਦੇ ਕੇਸ 'ਚ ਆਇਆ। ਸੋ ਇਹ ਵਰਕ ਪਰਮਿਟ ਦੀ ਗੱਲ ਹੋ ਗਈ। ਹੁਣ ਆ ਜਾਂਦੇ ਆ ਵਿਜ਼ਟਰ ਤੇ Tourist Visa ਦੇ ਕੇਸ 'ਚ। ਵਿਜ਼ਟਰ Tourist Visa ਦੇ ਕੇਸ ਦੇ ਵਿੱਚ ਆਪਾਂ ਇਹਨੂੰ ਦੋ ਕੈਟਾਗਰੀਜ਼ ਕਰ ਲੈਂਦੇ ਆ, ਇੱਕ Tourist Visa ਤੇ ਇੱਕ Visitor Visa. ਹੁਣ ਪਹਿਲਾਂ Tourist Visa ਦੀ ਗੱਲ ਕਰ ਲੈਂਦੇ। ਜਿਹੜੇ ਹੋਟਲ ਬੁਕਿੰਗ ਤੇ ਫਾਈਲ ਲਗਾਉਂਦੇ ਨੇ, ਉਹਨਾਂ ਨੂੰ Tourist Visa ਦੇ ਵਿੱਚ ਕਿਹਾ ਜਾਂਦਾ ਹੈ, ਹਾਲਾਂਕਿ Visitor Visa ਦੀ ਕੈਟਾਗਰੀ ਹੈ। ਇਹਦੇ ਵਿੱਚ ਹੁਣ ਤੁਹਾਡੀ ਟਰੈਵਲ ਹਿਸਟਰੀ ਇੰਪੋਰਟੈਂਟ ਹੋਵੇਗੀ ਕਿ ਤੁਸੀਂ ਇਸ ਤੋਂ ਪਹਿਲਾਂ ਕਿਹੜੀ ਕਿਹੜੀ ਕੰਟਰੀ ਘੁੰਮੇ ਹੋ। ਉਸ ਤੋਂ ਇਲਾਵਾ ਫੰਡ ਬਹੁਤ ਮੇਨ ਰੋਲ ਪਲੇ ਕਰਨਗੇ, ਤੁਹਾਡੀ ਸੈਲਰੀ ਬਹੁਤ ਮੇਨ ਰੋਲ ਪਲੇ ਕਰੇਗੀ। ਉਸ ਤੋਂ ਇਲਾਵਾ ਤੁਹਾਡੀ ਜੌਬ ਜਾਂ ਤੁਹਾਡਾ ਬਿਜ਼ਨਸ ਜਿਹੜਾ ਤੁਹਾਡੀ ਕੰਟਰੀ ਦੇ ਵਿੱਚ, ਉਹ ਬਹੁਤ ਵੱਡਾ ਰੋਲ ਪਲੇ ਕਰੇਗਾ। ਹੋਟਲ ਜਿਹੜਾ ਬੁੱਕ ਕੀਤਾ, ਕਿੱਦਾਂ ਦਾ ਕੀਤਾ, ਉਹ ਇੰਪੋਰਟੈਂਟ ਰੋਲ ਪਲੇ ਕਰੇਗਾ। ਟਰੈਵਲ ਪਲਾਨ ਕੀ ਹੈ, ਓਕੇਸ਼ਨ ਕੀ ਹੈ ਜਾਂ ਤੁਹਾਡੀ ਜਿਹੜੀ ਟਰੈਵਲ ਆਈਟਨਰੀ ਹੈ, ਉਹ ਡਿਪੈਂਡ ਕਰੇਗੀ ਉਹਦੇ ਉੱਤੇ ਵੀ। ਉਸ ਤੋਂ ਇਲਾਵਾ ਕਵਰ ਲੈਟਰ, ਕਿ ਤੁਸੀਂ ਉਹਦੇ ਵਿੱਚ ਆਪਣਾ ਸਟੇਟਮੈਂਟ ਆਫ ਪਰਪਸ ਕੀ ਹੈ, ਤੁਹਾਡਾ ਜਾਣ ਦਾ ਇੰਟੈਂਟ ਜਿਹੜਾ, ਉਹਨੂੰ ਚੰਗੀ ਤਰ੍ਹਾਂ ਐਕਸਪਲੇਨ ਕਰਨਾ ਹੋਵੇਗਾ। ਸੋ ਇਹ ਤੁਹਾਡਾ Tourist Visa ਦੇ ਕੇਸ ਦੇ ਵਿੱਚ ਹੁਣ ਜ਼ਿਆਦਾ ਵੱਡਾ ਰੋਲ ਪਲੇ ਕਰੇਗਾ। ਜਿਹੜਾ ਪਹਿਲਾਂ ਕਈ ਵਾਰੀ ਬਨਾਵਟੀ ਚੀਜ਼ਾਂ ਸੀਗੀਆਂ, ਹੁਣ ਤੁਹਾਨੂੰ ਇੱਥੇ ਚੀਜ਼ਾਂ ਐਕਸਪਲੇਨ ਕਰਨੀਆਂ ਪੈਣਗੀਆਂ ਤੇ ਫੇਕ ਸ਼ੋਰ ਸ਼ਾਟ ਤੋਂ ਹੁਣ ਤੁਹਾਨੂੰ ਬਚਣਾ ਪਏਗਾ। ਇਹ ਸਭ ਤੋਂ ਵੱਡਾ ਅਵੇਅਰਨੈਸ ਹੈ ਟੂਰਿਜ਼ਮ ਦੇ ਮਾਮਲੇ ਦੇ ਵਿੱਚ। ਹੁਣ ਵਿਜ਼ਟਰ ਚ ਆ ਜਾਂਦੇ ਹਾਂ। ਜਿਹੜਾ ਤੁਹਾਨੂੰ ਇਨਵਾਈਟ ਕਰ ਰਿਹਾ ਹੈ, ਤੁਸੀਂ ਉਹਦੇ ਕੋਲ ਵਿਜ਼ਿਟ ਕਰਨ ਜਾ ਰਹੇ ਹੋ, ਤੁਹਾਨੂੰ Visitor Visa ਕਹਿੰਦੇ ਆ। ਤੇ Visitor Visa ਦੇ ਕੇਸ ਦੇ ਵਿੱਚ ਤੁਹਾਡੀ ਉਹਦੇ ਨਾਲ ਰਿਲੇਸ਼ਨਸ਼ਿਪ ਕਿੱਦਾਂ ਦੀ ਹੈ, ਤੁਹਾਡਾ ਉਹ ਰਿਸ਼ਤੇ ਵਿੱਚ ਕੀ ਲੱਗਦਾ ਹੈ, ਇਸ ਤੇ ਡਿਪੈਂਡ ਕਰੇਗਾ। ਉਸ ਤੋਂ ਇਲਾਵਾ ਕਵਰ ਲੈਟਰ ਜਿਹੜਾ ਉਹ ਸਟਰੋਂਗ ਲੱਗਾ ਹੋਣਾ ਚਾਹੀਦਾ, ਜਿਹਦੇ ਵਿੱਚ ਕੱਲੀ ਕੱਲੀ ਚੀਜ਼ ਦੀ ਐਕਸਪਲੇਨੇਸ਼ਨ ਹੋਵੇ। ਓਕੇਸ਼ਨ, ਕਿਸ ਓਕੇਸ਼ਨ ਤੇ ਉਹ ਤੁਹਾਨੂੰ ਇਨਵਾਈਟ ਕਰ ਰਿਹਾ ਹੈ, ਕਿਉਂ ਇਨਵਾਈਟ ਕਰ ਰਿਹਾ, ਕੀ ਕਾਜ਼ ਆ, ਉਹਦਾ ਚੰਗੀ ਤਰ੍ਹਾਂ ਐਕਸਪਲੇਨੇਸ਼ਨ ਹੋਣੀ ਚਾਹੀਦੀ। ਤੁਹਾਡਾ ਫੰਡ, then ਤੁਹਾਡੀ ਇਸਟੈਬਲਿਸ਼ਮੈਂਟ ਕਿੱਦਾਂ ਦੀ ਆ, ਤੁਹਾਡੀਆਂ ਹੋਮ ਟਾਈਜ਼ ਕਿੱਦਾਂ ਦੀਆਂ ਨੇ, ਇਹਦੇ ਉੱਤੇ Visa ਡਿਪੈਂਡ ਕਰੇਗਾ। ਹੁਣ ਆ ਜਾਂਦੇ ਹਾਂ ਆਪਾਂ ਇਹਨਾਂ ਦੋਵਾਂ ਦੇ ਵਿੱਚ ਚੇਂਜਸ ਜਿਹੜੇ ਵੱਡੇ ਆਏ ਆ, ਖਾਸ ਕਰਕੇ ਜੇ ਆਪਾਂ ਕਨਵਰਟ ਕਰਾਉਣਾ ਟੂਰਿਸਟ ਵਿਜ਼ਟਰ ਨੂੰ ਤੇ ਉਹ ਚ ਕੀ ਚੇਂਜਸ ਆਇਆ। ਵਰਕ ਪਰਮਿਟ ਇਨਸਾਈਡ ਕੈਨੇਡਾ ਤੋਂ ਹੁਣ ਨਹੀਂ ਹੋਣਾ, ਨਾ ਫਲੈਗ ਪੋਲਿੰਗ ਹੋਣੀ ਹੈ ਤੇ ਨਾ ਹੀ ਇਨਸਾਈਡ ਕੈਨੇਡਾ ਤੋਂ ਆਨਲਾਈਨ ਹੋਣਾ। ਇਹਨੂੰ ਤੁਸੀਂ ਆਊਟਸਾਈਡ ਕੈਨੇਡਾ ਤੋਂ ਸਿਰਫ ਕਰ ਸਕਦੇ ਹੋ। ਸਟੱਡੀ ਪਰਮਿਟ ਨੂੰ ਹਾਲੇ ਵੀ ਕਨਵਰਟ ਕਰ ਸਕਦੇ ਹੋ, ਇਹਦੇ ਉੱਤੇ ਕੋਈ ਚੇਂਜਸ ਨਹੀਂ ਆਇਆ। ਸੋ ਇਹ ਸੀਗੀ ਆਪਣੀ ਗੱਲ Visitor Visa ਦੇ ਕੇਸ ਦੇ ਵਿੱਚ, Tourist Visa ਦੇ। ਹੁਣ ਆਪਾਂ PR ਵਾਲੇ ਪਾਸੇ ਆਏ ਨੇ। PR ਨੂੰ ਆਪਾਂ ਦੋ ਪਾਸੇ ਕਰ ਲੈਨੇ, ਇੱਕ ਐਕਸਪ੍ਰੈਸ ਐਂਟਰੀ ਦੀ ਗੱਲ ਕਰ ਲੈਂਦੇ ਆ, ਇੱਕ ਪਾਸੇ ਆਪਾਂ ਕੈਟਾਗਰਾਈਜ਼ ਕਰ ਲੈਂਦੇ ਜਿਹਦੇ ਵਿੱਚ PNPs ਨੇ, ਜਿਹੜੀਆਂ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮਸ ਚੱਲਦੇ ਨੇ, ਕਈ ਪ੍ਰੋਵਿੰਸ ਦੇ, ਅਲੱਗ-ਅਲੱਗ ਪ੍ਰੋਵਿੰਸ ਦੇ ਬਹੁਤ ਪ੍ਰੋਗਰਾਮ ਨੇ।
RCIC ਜਿਹੜਾ Rural Community Immigration Class Program ਆਇਆ ਉਹ, ਫਿਰ ਕੇਅਰ ਗਿਵਰ ਦਾ ਨਵਾਂ ਪ੍ਰੋਗਰਾਮ ਆਇਆ ਉਹ, ਤੇ ਹੋਰ ਕਈ ਜਿਹੜੇ ਪ੍ਰੋਗਰਾਮ ਨੇ ਜਿਹੜੇ ਪ੍ਰੋਵਿੰਸ ਲੈਵਲ ਤੇ ਨੇ, ਉਹ ਇਹਦੇ ਵਿੱਚ ਨੇ। ਤੇ ਇਹ ਸਾਰੀ ਜਿਹੜੀ ਹੈ ਉਹ ਐਜ਼ ਪਰ ਨਿਊ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਚੇਂਜਸ ਨੇ। ਪਹਿਲਾਂ ਕੁਝ ਹੋਰ ਸੀ, ਜ਼ਿਆਦਾਤਰ ਇਹ ਜਿਹੜੇ ਚੇਂਜ ਹੋਏ ਨੇ। ਜਿਸ ਤਰ੍ਹਾਂ RCIC programme ਹੈ, Rural Community Immigration Pilot Class ਜਿਹੜਾ ਹੈ, ਇਹ ਪਹਿਲਾਂ RNIP programme ਹੁੰਦਾ ਸੀ, Rural and Northern Immigration Pilot Program ਹੁੰਦਾ ਸੀ, ਜਿਹਦੇ ਵਿੱਚ ਰੂਰਲ ਏਰੀਆ ਦੀ ਕਮਿਊਨਿਟੀਜ਼ ਆਉਂਦੀ ਸੀ, ਜਿਸ ਤਰ੍ਹਾਂ ਥੰਡਰ ਬੇ, ਨਾਰਥ ਬੇ, ਟਿਮਿੰਸ, ਇਦਾਂ ਦੀਆਂ ਕੈਟਾਗਰੀਜ਼ ਆਉਂਦੀਆਂ ਸੀਗੀਆਂ। ਸੋ ਇਹ ਉਹਦੇ ਉਹਦੇ ਹਿਸਾਬ ਨਾਲ ਨਵੀਂ ਰਿਕੁਆਇਰਮੈਂਟ ਹੈ। ਸੋ ਉਹ ਜੇ ਇਹਦੇ ਵਿੱਚ ਪਵਾਂਗੇ, ਬਹੁਤ ਲੰਮੀ ਹੋਣੀ ਵੀਡੀਓ, ਆਲਰੇਡੀ ਵੈਸੇ ਹੀ ਤਕਰੀਬਨ 10 ਮਿੰਟ ਦੀ ਹੋ ਚੁੱਕੀ ਹੈ। ਸੋ ਵੀਡੀਓ ਲੰਮੀ ਹੈ, ਬਟ ਇਹ ਵੀਡੀਓ ਸਾਰਿਆਂ ਲਈ ਬਹੁਤ ਇੰਪੋਰਟੈਂਟ ਹੈ, ਇਹ ਚੀਜ਼ ਵੀ ਬਹੁਤ ਜ਼ਰੂਰੀ ਧਿਆਨ ਰੱਖਣੀ ਤੁਹਾਡੇ। ਹੁਣ ਐਕਸਪ੍ਰੈਸ ਐਂਟਰੀ ਵਾਲੇ ਪਾਸੇ ਆ ਜਾਈਏ ਤੇ ਉਹਦੇ ਵਿੱਚ ਹੁਣ ਤੁਹਾਨੂੰ ਮੇਨ ਰੋਲ ਪਲੇ ਕਰੇਗਾ ਤੁਹਾਡਾ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੇਡ ਦੇ ਪ੍ਰੋਗਰਾਮ, ਹੈਲਥ ਦੇ ਪ੍ਰੋਗਰਾਮ, ਉਸ ਤੋਂ ਇਲਾਵਾ ਕੰਸਟਰਕਸ਼ਨ, ਹੈਲਥ ਕੇਅਰ, ਕੰਸਟਰਕਸ਼ਨ ਤੇ ਟ੍ਰੇਡ। ਇਹਦੇ ਵਿੱਚ ਸਭ ਤੋਂ ਜ਼ਿਆਦਾ PR ਦੀ ਪੋਸਿਬਿਲਿਟੀ ਹੋਵੇਗੀ ਐਕਸਪ੍ਰੈਸ ਐਂਟਰੀ ਦੇ ਮਾਮਲੇ ਦੇ ਵਿੱਚ, ਜੇਕਰ ਤੁਸੀਂ ਕੈਨੇਡਾ ਦੇ ਵਿੱਚ ਹੈਗੇ ਹੋ ਤਾਂ। ਉਸ ਤੋਂ ਬਾਅਦ ਤੁਹਾਡੇ LMIA ਵਾਲੇ 50 ਪੁਆਇੰਟ ਹੁਣ ਨਹੀਂ ਚੱਲਣਗੇ ਆਉਣ ਵਾਲੇ ਕਹਿ ਸਕਦੇ ਆ ਕਿ ਬਸੰਤ ਤੋਂ ਬਾਅਦ, ਯਾਨੀ ਕਿ 20 ਮਾਰਚ ਤੋਂ ਬਾਅਦ। ਉਸ ਤੋਂ ਬਾਅਦ ਇਨ ਡਿਮਾਂਡ ਸੈਕਟਰ ਜਿਹੜਾ ਹੈ, ਉਹ 'ਚ ਹੀ ਤੁਹਾਡੀ ਪੋਸਿਬਿਲਿਟੀ ਹੈ। ਆਮ ਜਨਰਲ ਡਰਾਅ ਦੀ ਉਮੀਦ ਜਿਹੜੀ ਉਹ ਬਹੁਤ ਘੱਟ ਕੀਤੀ ਜਾ ਸਕਦੀ ਹੈ, ਨਹੀਂ ਵੀ ਕੀਤੀ ਜਾ ਸਕਦੀ। ਸੋ ਇਹਦੇ ਵਿੱਚ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ 2025 ਦੇ ਵਿੱਚ ਕੀ ਕੁਝ ਬਦਲਿਆ ਹੈ 2024 ਦੇ ਮੁਕਾਬਲੇ। ਇਹਦੇ ਵਿੱਚ ਜਿਹੜੇ ਵੀ ਜੈਨੂਅਨ ਢੰਗ ਦੇ ਨਾਲ ਤੇ ਜਿਹੜੇ ਵੀ ਇਨ ਡਿਮਾਂਡ ਸੈਕਟਰ ਦੇ ਵਿੱਚ ਮਿਹਨਤ ਕਰਨਗੇ, ਉਹਨਾਂ ਸਾਰਿਆਂ ਨੂੰ ਬੈਨੀਫਿਟ ਹੋਣ ਵਾਲਾ ਹੈ। ਹਾਂ, ਇਹਦੇ ਵਿੱਚ ਥੋੜੀ ਲੁੱਟਮਾਰ ਜਾਂ ਜਿਹੜੀ ਪਹਿਲਾਂ ਜੁਗਾੜ ਵਾਲੇ ਸਿਸਟਮ ਆ, ਉਹਨਾਂ ਦੀਆਂ ਜਿਹੜੀਆਂ ਚੋਰ ਮੋਰੀਆਂ ਨੇ, ਉਹਨਾਂ ਤੇ ਜ਼ਰੂਰ ਅਸਰ ਪਵੇਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਪ੍ਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਹਰ ਇੱਕ ਨੂੰ ਕਹਿ ਸਕਦੇ Visa ਗ੍ਰਾਂਟ ਹੋਵੇ, ਜਿਹਦੀ ਵੀ ਜਿਹੜੀ ਵਿਸ਼ੇਸ ਨੇ ਉਹ ਪੂਰੀਆਂ ਹੋਣ। ਕਿ ਤੁਹਾਡਾ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਦੱਬ ਕੇ ਸ਼ੇਅਰ ਕਰੋ, ਕਿਉਂਕਿ information ਸਭ ਲਈ ਇੰਪੋਰਟੈਂਟ ਹੈ। ਧੰਨਵਾਦ।